ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਵੀ ਆਪਾਂ ਲੱਗੇ ਆ ਪਿੰਡ ਕਾਤਰੋਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਆਪਣੇ ਵਾਲਾ ਸੰਗਰੂਰ। ਇੱਕ ਤਾਂ ਆਹ ਝੋਟੀ ਦਿਖਾਵਾਂਗੇ, ਬਰੀਕ ਬਰੂਕ ਵਾਲੀ ਆ ਗਈ, ਐ ਮੰਨ ਲਿਓ ਵੀ ਦੁੱਧ ਵਾਲਾ ਡਾਇਮੰਡ ਪੀਸ ਹੀ ਦਿਖਾਊਂਗਾ ਤੁਹਾਨੂੰ ਮੈਂ। ਘਰ ਦੀ ਬਰੀਡ ਆ, ਡਾਕਟਰੀ ਦਾ ਬਾਈ ਦਾ ਕੰਮ ਆ, ਟੌਪ ਤੋਂ ਟੌਪ ਸੀਮਨ ਲੱਗੇ ਨੇ ਤੇ ਆਪ ਵੀ ਪਸ਼ੂ ਚੰਗੇ ਸੀਮਨ ਦੇ ਨੇ। ਤੇ ਇੱਕ ਤਕਰੀਬਨ ਛੇ ਸੱਤ ਮਹੀਨਿਆਂ ਦੀ ਗੱਭਣ ਆ ਕੱਟੀ ਦਿਖਾਵਾਂਗੇ। ਇਹ ਬਾਈ ਕਹਿੰਦਾ ਆ ਗਈ ਐਮ ਉਨੱਤੀ ਦੀ। ਤੇ ਇੱਕ ਦਿਖਾ ਦਾਂਗੇ ਕੱਟਾ, ਗੈਰੀ ਵਿਊ ਕਰਕੇ ਦਿਖਾ ਦਿਓ ਉਧਰਲੇ ਬੰਨੇ। ਤੇ ਇੱਕ ਦਿਖਾਵਾਂਗੇ ਤੁਹਾਨੂੰ ਸੱਜਣੋ ਇੱਕ ਸੌ ਅਠਾਹਠ ਨੰਬਰ ਬੱਚੀ, ਤੀਹ ਕਿਲੋ ਬੋਲੇ ਤੋਂ ਸਟਾਰਟ ਹੋਈ ਆ। ਤੇ ਇੱਕ ਬੈੜ ਪੈਨੀ ਮੇਕਰ ਦੀ ਆ। ਟੋਟਲ ਪਸ਼ੂ ਹੋਣਗੇ ਪੰਜ। ਕੰਮ ਹੈਗਾ ਬਾਈ ਦਾ ਡੈਰੀ ਵਾਲਾ, ਫਾਰਮ ਵਾਲਾ। ਤੇ ਇਸ ਤੋਂ ਬਾਅਦ ਬਾਈ ਕਹਿੰਦਾ ਇਹਨਾਂ ਨੇ ਨਵੇਂ ਫਾਰਮ 'ਚ ਸ਼ਿਫਟ ਹੋ ਜਾਣਾ ਖੇਤ ਜਾ ਕੇ, ਕਿਉਂਕਿ ਇੱਥੇ ਥੋੜਾ ਜਗ੍ਹਾ ਦਾ ਵਾਸ ਆ, ਉਹਦੇ ਕਰਕੇ ਪਸ਼ੂਆਂ ਦੀ ਗਿਣਤੀ ਜ਼ਿਆਦੇ ਆ, ਜਗ੍ਹਾ ਦੀ ਸਮੱਸਿਆ। ਤਾਂ ਕਰਕੇ ਬਾਈ ਕਹਿੰਦਾ ਪੰਜ ਚਾਰ ਪਸ਼ੂ ਵਿੱਚੋਂ ਸੇਲ ਵੀ ਕਰਨੇ ਆ। ਤੇ ਉਸ ਤੋਂ ਬਾਅਦ ਗੱਲਬਾਤ ਜਿਹੜੀ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਵੀ ਪੁੱਛ ਲੈਂਦੇ ਆ ਤੇ ਰੇਟ ਵੀ ਪੁੱਛ ਲਾਂਗੇ ਤੇ ਬਾਈ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਲੈ ਕੇ ਦੇ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਜੀ, ਪੂਰੀ ਜੀ।
ਚੜ੍ਹਦੀ ਕਲਾ। ਕਿਵੇਂ ਚੱਲਦਾ ਫਾਰਮ ਦਾ ਕੰਮ ਫਿਰ?
ਵਧੀਆ ਚੱਲਦਾ ਜੀ।
ਵਧਾਈਆਂ ਤੈਨੂੰ, ਨਵਾਂ ਫਾਰਮ ਤਿਆਰ ਕਰ ਰਿਹਾ ਖੇਤ, ਕਿਉਂਕਿ ਚੱਕਰ ਇਹ ਆ ਵੀ ਇਹ ਚੀਜ਼ਾਂ ਥੋੜਾ ਜਿਹਾ ਖੁੱਲੇ ਹੀ ਭਾਲਦੀਆਂ ਹਨਾ ਬਾਈ, ਕਿਉਂਕਿ ਖੁੱਲੇ 'ਚ ਜਦੋਂ ਬੰਦੇ ਦਾ ਵੀ ਯਾਰ ਮਨ ਖੁਸ਼ ਹੁੰਦਾ, ਉਹ ਵੀ ਕੰਮ ਵੀ ਵੱਧ ਕਰਦਾ ਤੇ ਦੋ ਪ੍ਰਸ਼ਾਦੇ ਵੀ ਵੱਧ ਛਕਦਾ।
ਧੰਨਵਾਦ। ਹਾਂਜੀ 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 ਹਾਂਜੀ
ਹੁਣ ਜਿਵੇਂ ਇਹ ਪਸ਼ੂ ਖੁੱਲੇ 'ਚ ਜਾਣਗੇ, ਜਿੰਨਾ ਕੁ ਦੁੱਧ ਉਰੇ ਦੇ ਰਹੇ ਨੇ, ਗਾਵਾਂ ਵੱਧ ਜਾਣਗੀਆਂ ਪੰਜ ਚਾਰ ਕਿਲੋ ਤੇ ਮੱਝਾਂ ਦੋ ਢਾਈ ਕਿਲੋ ਵੱਧ ਜਾਣਗੀਆਂ ਬਾਈ ਹਨਾ।
ਹਾਂਜੀ ਹਾਂਜੀ।
ਖੁੱਲੇ ਦਾ ਇਹ ਫਾਇਦਾ ਹੋ ਜਾਂਦਾ।
ਨਹੀਂ, ਆਪਾਂ ਆਟੋਮੈਟਿਕ ਕਰਿਆ ਜੀ ਫੁੱਲ, ਉਸੇ ਗੋਬਰ ਦਾ ਸਾਰਾ ਪੂਰਾ ਆਟੋਮੈਟਿਕ, ਬਸ ਲੇਬਰ ਰਹਿਤ ਫਾਰਮ ਆ ਜੀ ਉਹ।
ਠੀਕ ਹੈ, ਆਟੋਮੈਟਿਕ ਹੈ। ਲੈ ਲੈ ਕੋਸ਼ਿਸ਼ ਰਹੂਗੀ ਫਿਰ ਬਾਈ ਦਾ ਤੁਹਾਨੂੰ ਫਾਰਮ ਵੀ ਦਿਖਾਊਂਗਾ ਇੱਕ ਦਿਨ। ਤੇ ਸ਼ੁਰੂਆਤ ਆ ਕੱਟੀ ਤੋਂ ਕਰ ਲਈਏ ਬਾਈ।
ਹਾਂਜੀ ਹਾਂਜੀ।
ਲੈ ਮਾਰ ਗੈਰੀ ਕੈਮਰਾ, ਪੂੰਜੜ ਵੀ ਜੈਡ ਬਲੈਕ ਹੀ ਆ ਗਿਆ ਤੇ ਨਾਲੇ ਥਣ ਦਿਖਾ ਦੇ ਖੜੀ ਦੇ। ਆਰਡਰ ਬਹੁਤ ਸੋਹਣਾ ਬਣਾਊਗੀ। ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹਨੂੰ ਛੇਵਾਂ ਮਹੀਨਾ ਲੱਗਿਆ ਬਾਈ ਜੀ।
ਛੇਵਾਂ ਮਹੀਨਾ। ਕਿੰਨੀ ਤਰੀਕ ਤੋਂ ਲੱਗ ਗਿਆ ਬਾਈ?
ਇਹਨੂੰ ਅੱਜ ਹੋ ਗਈ ਪੰਦਰਾਂ ਕੁ ਦਿਨ ਛੇਵੇਂ ਮਹੀਨੇ ਦੇ।
ਪੰਦਰਾਂ ਦਿਨ।
ਹਾਂਜੀ ਹਾਂਜੀ।
ਤੇ ਦੰਦਾਂ 'ਚ ਕਿਵੇਂ ਆ ਇਹ?
ਦੰਦ ਇੱਕ ਦੰਦ ਤੋੜ ਗਈ, ਦੋ ਦੰਦ ਚ ਆਉਂਦੀ ਹੈ ਜੀ।
ਇੱਕ ਦੰਦ ਸਿੱਟ ਗਈ।
ਹਾਂਜੀ ਹਾਂਜੀ।
ਤੇ ਆਪ ਕਿਹੜੇ ਸੀਮਨ ਦੀ ਆ?
ਆਪ ਐਮ ਉਨੱਤੀ ਦੀ ਹੈ ਜੀ, ਹਿਸਾਰ ਤੋਂ ਸੀ I R ਵਿੱਚੋਂ ਆਪਾਂ ਆਪ ਲੈ ਕੇ ਆਏ ਸੀ ਜਾ ਕੇ ਜੀ।
ਸੀ I R B ਚ ਬਾਈ ਕਹਿੰਦਾ ਸੀਮਨ ਆਪਾਂ ਆਪ ਲੈ ਕੇ ਆਏ ਤੇ, ਕਿਉਂਕਿ ਨਾਲ ਨਾਲ ਬਾਈ ਦਾ ਏ ਆਈ ਦਾ ਕੰਮ ਵੀ ਆ। ਤੇ ਜੇ ਗੱਲ ਕਰ ਲਈਏ ਬਾਈ, ਗੱਬਣ ਕਿਹੜੇ ਸੀਮਨ ਤੋਂ ਆ ਇਹ?
ਇਹ ਕੋਹੇਨੂਰ ਤੋਂ ਹੈ ਜੀ, ਐਲ ਡੀ ਐਫ।
ਕੋਹੀਨੂਰ ਤੋਂ। ਐ ਮੰਨ ਸਕਦੇ ਵੀ ਫੁੱਲ ਮਜ਼ਬੂਤ ਬਲੱਡ ਲਾਈਨ ਹੋ ਗਈ।
ਜੀ ਜੀ ਜੀ। ਦੋਨਾਂ ਪਾਸਿਓਂ
ਤੇ ਜਿੰਨੇ ਕ ਪਸ਼ੂ ਬਾਈ ਆਪਣੇ ਘਰੇ ਖੜੇ ਨੇ, ਸਾਰੇ ਮਤਲਬ ਆਪਣੇ ਹੱਥੀਂ ਤਿਆਰ ਕਰੇ ਹੋਏ ਨੇ।
ਸਾਰੇ ਹੱਥੀਂ ਟੋਟਲ ਰਿਕਾਰਡ ਆ ਜੀ, ਕੱਲੇ ਕੱਲੇ ਪਸ਼ੂ ਹੈ।
ਠੀਕ ਆ ਗੱਲ, ਰਿਕਾਰਡ ਵਾਲੇ ਪਸ਼ੂ ਨੇ ਟੋਟਲ।
ਹਾਂਜੀ ਹਾਂਜੀ
ਲੈ ਕੱਟੀ ਤੋਰ ਬਾਈ ਖੋਲ ਕੇ ਇੱਕ ਵਾਰੀ। ਤਾਂ ਸੱਜਣੋਂ ਖੋਲ ਕੇ ਤੋਰ ਕੇ ਦਿਖਾ ਦੇਣਾ। ਕੱਟੀ ਹੈਗੀ ਤੋਹਫਾ ਆ, ਹਾਈਟ ਆ ਗਈ ਮੀਡੀਅਮ, ਹਾਈਟ ਨਹੀਂ ਹੈਗੀ ਬਾਹਲੀ ਜ਼ਿਆਦਾ ਵੱਡੀ ਜੇ ਮੈਂ ਤੁਹਾਨੂੰ ਕਹਿ ਦਾਂ, ਕਿਉਂਕਿ ਹਲੇ ਦੰਦ ਵੀ ਇੱਕ ਸਿੱਟਿਆ, ਖੀਰੀਆਂ 'ਚ ਹੀ ਪੈਂਦੀ ਆ ਕੱਟੀ। ਤੇ ਹੌਲੀ ਹੌਲੀ ਜੇ ਮੈਂ ਗੱਲਬਾਤ ਕਰ ਲਾਂ, ਅੱਗੇ ਜਾ ਕੇ ਤਿਆਰ ਵੀ ਹੋਊਗੀ, ਕਿਉਂਕਿ ਜਿਵੇਂ ਪਸ਼ੂ ਨਾ ਬਾਈ ਨੇ ਕਈ ਵਾਰੀ ਖੋਲਦੇ ਨਹੀਂ ਹੈਗੇ ਪਸ਼ੂ, ਤਕਰੀਬਨ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ ਇਹ, ਉਹਦੇ ਕਰਕੇ ਥੋੜੀ ਸਮੱਸਿਆ ਜ਼ਰੂਰ ਮੰਨਦੇ ਆ।
ਹਾਂਜੀ ਹਾਂਜੀ।
ਥਣ ਸਿੰਗਲ ਚਾਰ ਨੇ, ਕੱਲਾ ਕੱਲਾ ਲੱਗਿਆ ਤੇ ਬਾਕੀ ਸਾਫ਼ ਬਹੁਤ ਆ ਕੱਟੀ ਲਿਆ ਬਾਈ।
ਜ਼ਿਆਦਾਤਰ ਬਾਈ ਖੜੇ ਰਹਿੰਦੇ ਆਪਣੇ ਕੋਲੇ।
ਹਾਂਜੀ ਵੀਰੇ, ਜਗ੍ਹਾ ਦੀ ਪ੍ਰੋਬਲਮ ਆ, ਸੀਮਨ ਸੈਕਸ਼ਨ ਲੱਗਣ ਕਰਕੇ ਜ਼ਿਆਦਾ ਬੱਸੀਆਂ ਨੇ ਆਪਣੇ ਕੋਲੇ, ਉਹਦੇ ਕਾਰਨ।
ਠੀਕ ਆ ਗੱਲ, ਠੀਕ ਆ ਗੱਲ। ਆ ਜਗ੍ਹਾ ਦੀ ਬਾਈ ਕਹਿੰਦਾ ਦਿੱਕਤ ਆ ਕਿਉਂਕਿ ਤੋਰੇ ਤੂਰੇ ਨਹੀਂ ਹੋਏ ਹੈਗੇ ਪਸ਼ੂ, ਉਹਦੇ ਕਰਕੇ ਮਾੜਾ ਮੋਟਾ ਕਰਦੇ ਨੇ। ਇੱਥੋਂ ਘੁਮਾ ਲਓ ਜੀ, ਘੁਮਾ ਲਿਓ, ਘੁਮਾ ਲਿਓ, ਬੰਦ ਹੋ ਬਸ ਲਿਆ ਕੇ ਇੱਧਰਲੇ ਬੰਨੇ। ਇਹ ਥੋੜਾ ਜਿਹਾ ਤੋਰਨ ਕਰਕੇ ਆ, ਕਿਉਂਕਿ ਇੱਕ ਤਾਂ ਆਪਾਂ ਪਸ਼ੂ ਨੂੰ ਜਦੋਂ ਦੂਜੀ ਜਗ੍ਹਾ ਬੰਨ੍ਹਦੇ ਰਹਿੰਦੇ ਆ ਖੋਲ ਕੇ, ਉਹਦਾ ਸੁਭਾਅ ਉੱਦਾਂ ਦਾ ਹੋ ਜਾਂਦਾ। ਤੇ ਜਦੋਂ ਆਪਾਂ ਜੇ ਗੱਲ ਕਰ ਲਈ ਵੀ ਪਹਿਲੀ ਵਾਰ ਹਨਾ ਕਿਸੇ ਪਸ਼ੂ ਨੂੰ ਖੋਲਦੇ ਆ ਤਾਂ ਉਹਨੂੰ ਥੋੜਾ ਉੱਪਰਾ ਜਿਹਾ ਮਹਿਸੂਸ ਕਰਦੇ। ਤੇ ਕਿੰਨੀ ਤਰੀਕ ਤੋਂ ਲੱਗਿਆ ਸੀ ਬਾਈ ਇਹਨੂੰ? ਸੱਤਵਾਂ ਛੇਵਾਂ।
ਨਹੀਂ ਨਹੀਂ, ਛੇਵਾਂ ਲੱਗਿਆ ਵੀਰ ਜੀ।
ਕਿੰਨੀ ਤਰੀਕ ਤੋਂ?
ਹਾਂਜੀ ਹਾਂ, ਇਹਨੂੰ ਲੱਗਿਆ ਗਿਆਰਾਂ ਤਰੀਕ ਤੋਂ ਜੀ।
ਗਿਆਰਾਂ ਤਰੀਕ ਤੋਂ ਛੇਵਾਂ ਮਹੀਨਾ ਬਾਈ ਕਹਿੰਦਾ ਉਹਨੂੰ ਲੱਗਿਆ ਪਿਆ। ਤੇ ਇਹਦਾ ਰੇਟ ਕੀ ਰਹੂਗਾ ਬਾਈ ਫਿਕਸ ਜਾਂ ਲੈਣ ਦੇਣ ਵਾਲਾ?
ਇਹਦਾ ਫਿਕਸ ਰੇਟ ਪੈਂਹਠ ਹਜ਼ਾਰ ਰੁਪਇਆ ਜੀ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਛੋਟ ਛੂਟ ਜੀ ਹੋ ਜੂ ਚੋਂ ਆ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਪੈਂਹਠ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂਜੀ ਹਾਂਜੀ ਹਾਂ, ਮਾਨਤਾਨ ਹੋ ਜੂ ਜੀ ਬਸ।
ਆਪ ਆ ਗਈ ਐਮ ਉਨੱਤੀ ਦੀ, ਕੋਹੀਨੂਰ ਤੋਂ ਗੱਭਣ ਹੈ ਤੇ ਦੰਦ ਬਾਈ ਇਹਨੇ ਇੱਕ ਸਿੱਟਿਆ। ਚੈੱਕ ਪਾਸ ਬਾਈ ਦੇ ਘਰੀਂ ਕਰਾ ਕੇ ਲੈ ਜਿਓ ਜਿਹੜਾ ਵੀ ਭਰਾ ਲੈ ਕੇ ਜਾਊਗਾ।
ਹਾਂਜੀ ਹਾਂਜੀ ਹਾਂ।
ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਝੋਟੀ ਤੇ, ਯਾਰ ਇਹਦਾ ਤਾਂ ਲੇਖਾ ਹੀ ਨਹੀਂ ਹੈਗਾ ਝੋਟੀ ਦਾ ਕੋਈ, ਬਿਲਕੁਲ ਬਰੀਕ ਆ ਗਈ, ਜਮਾ ਪਤਲਾ ਚਮੜਾ ਜਿਹਨੂੰ ਆਪਾਂ ਐਂ ਕਹਿ ਦੇਣਾ ਵੀ ਯਾਰ ਮੋਮੀ ਕਾਗਜ਼ ਵਾਲਾ ਕੰਮ ਆ। ਆਰਡਰ ਰੱਖਦੀ ਆ ਫੁੱਲ ਚੜਾਈ ਵਾਲਾ, ਥਣ ਵੀ ਫੁੱਲ ਦੂਰ ਦੂਰ ਲਿਆ। ਧੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ ਬਾਈ?
ਤੀਜਾ ਵੀਰ ਜੀ,
ਦੂਜੇ ਸੂਆ। ਕਿੰਨਾ ਦੁੱਧ ਪਾਇਆ ਜਮੀ ਕੰਡੇ ਲਾਉਣ ਵਾਲਾ ਬਾਈ ਇਹਨੇ?
ਇਹ ਸਤਾਰਾਂ ਲੀਟਰ ਕੰਡੇ ਵਾਲਾ ਪਾਇਆ ਜੀ।
ਸਤਾਰਾਂ ਕਿੱਲੋ ਜਿਹੜਾ ਕੰਡੇ ਤੋਲਦੇ ਆ।
ਹਾਂਜੀ,
ਇਸ ਵਾਰੀ ਕੀ ਉਮੀਦ ਆ, ਕਰ ਦੂ ਵੀਹ ਨੂੰ ਟੱਚ?
ਕਰਨੀ ਚ ਸੰਭਲੀ ਹੋਈ ਹੈ ਵੀਰ ਜੀ, ਪਿਛਲੇ ਸਾਲ ਨਾਲੋਂ ਵਜਨ ਵੀ ਵੱਧ ਆ।
ਠੀਕ ਆ ਗੱਲ ਆ। ਵਜਨ ਵਜੂਦ ਚੰਗਾ ਬਾਈ ਕਹਿੰਦਾ ਇਸ ਵਾਰੀ ਇਹਨੂੰ ਵੀਹ ਕਿੱਲੋ ਦੁੱਧ ਮੱਝ ਨੂੰ ਕਰਨਾ ਚਾਹੀਦਾ। ਬਾਕੀ ਜਦੋਂ ਤੁਰੂਗੀ ਉਦੋਂ ਤੁਹਾਨੂੰ ਇਹਦਾ ਸਿਸਟਮ ਹੀ ਦੱਸ ਦੂਗਾ ਥੱਲਿਓਂ ਵੀ ਆਰਡਰ ਕਿੱਦਾਂ ਦਾ ਰੱਖਦੀ ਐ। ਤੇ ਆ ਗਈ ਜਮਾ ਬਰੀਕ, ਜਿਹੜੀ ਆਪਾਂ ਨਸਲ ਕਹਿ ਦਿੰਦੇ ਨੇ, ਅਸਲ ਨਸਲ ਹੈ। ਅਸਲ ਮੱਝ ਦਾ ਬੀਜ ਦਿਖਾ ਰਿਹਾ ਤੁਹਾਨੂੰ ਮੈਂ। ਤੇ ਬਾਕੀ ਤੋਰਾ ਕਰ ਸਕਦੇ ਹੋ ਚੈੱਕ, ਤੇ ਜਿੰਨੀ ਕੁ ਚੌੜੀ ਬਾਡੀ ਉੱਤੋਂ ਆ ਨਾ ਉਨਾ ਹੀ ਚੌੜਾ ਇਹਦਾ ਹੈਗਾ ਸੱਜਣੋ ਆਰਡਰ। ਕਿੰਨੇ ਦਿਨ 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 ਕੱਢਦੀ ਆ ਬਾਈ
ਬਾਈ ਜੀ? ਸਤਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਇਹ? ਇੱਥੇ ਰੋਕ ਲਾ ਮਾੜਾ ਜਿਹਾ, ਕਰੀ ਇੱਕ ਪੈਰ ਗਾਹਾਂ। ਸਤਾਈ ਨੂੰ ਬਾਈ ਕਹਿੰਦਾ ਦਿਨ ਪੂਰੇ ਆ। ਅੱਜ ਮੇਰਾ ਖਿਆਲ ਹੈ ਇੱਕੀ ਹੋ ਗਈ ਬਾਈ।
ਹਾਂਜੀ
ਇੱਥੇ ਰੋਕ ਲਓ, ਇੱਥੇ ਰੋਕ ਲਓ ਜੀ। ਅੱਜ ਹੋ ਗਈ ਇੱਕੀ ਤਰੀਕ ਲਾ, ਇੱਥੋਂ ਦਿਖਾ ਦੇਗਾ ਜੀ ਆਰਡਰ ਇਹਦਾ। ਕਮਾ ਲਓ ਜੀ। ਅੱਜ ਹੋ ਗਈ ਇੱਕੀ ਤਰੀਕ ਤੇ ਸਤਾਈ ਨੂੰ ਇਹਦੇ ਬਾਈ ਕਹਿੰਦਾ ਦਿਨ ਪੂਰੇ ਨੇ। ਤੇ ਆ ਗਈ ਜਮਾਂ ਐਨ ਕਹਿ ਸਕਦੇ ਆ ਜਿੱਦਾਂ ਆਪਾਂ ਕਹਿ ਸਕਦੇ ਬਿਲਕੁਲ ਬਰੀਕ ਆ, ਬਿਲਕੁਲ ਬਰੀਕ ਚਮੜੇ 'ਚ ਆ ਗਈ ਮੈਂ ਤੇ ਸੁਭਾਅ ਦੀ ਆ ਗਈ ਠੰਡੀ। ਗਾਂ ਵਾਲੇ ਬੰਨੇ ਆਰਡਰ ਦਿਖਾ ਦੂੰਗਾ ਇਹਦੀ ਥੱਲੇ। ਲੈ ਚੱਲ, ਲੈ ਚੱਲ ਬਾਈ, ਲੈ ਚੱਲ। ਸੂਪੇ ਯਾਰ, ਚਾਹੇ ਦੋ ਦਿਨਾਂ ਨੂੰ ਸੂਪੇ, ਗਰਮੀ ਗੁਰਮੀ ਦਾ ਮੌਸਮ ਆ, ਗੱਡੀ ਗੁੱਡੀ ਚੜ੍ਹ ਕੇ ਪਸ਼ੂ ਕਈ ਵਾਰੀ ਪਹਿਲਾਂ ਵੀ ਇੱਕ ਦੋ ਦਿਨ ਸੂ ਸਕਦਾ, ਪਰ ਤਿਆਰੀ ਮੈਂ ਇਹਦੀ ਚੰਗੀ ਆ ਜੀ, ਅੱਜ ਵੀ ਸੂੰਦੀ ਆ ਤਾਂ, ਕਿਉਂਕਿ ਬੌਲੇ 'ਚ ਹੀ ਪਸ਼ੂ ਅੜ ਜਾਂਦਾ ਹੁੰਦਾ।
ਹਾਂਜੀ
ਤੇ ਤਿਆਰੀ ਇਹਦੀ ਬਾ ਕਮਾਲ ਹੀ ਆ। ਸੂਆ ਬਾਈ ਕਹਿੰਦਾ ਸੂੰਦੀ ਆ ਤੀਜਾ, ਤੇ ਦੂਜੇ ਸੂਏ ਦਾ ਰਿਕਾਰਡ ਇਹਦਾ ਹੈਗਾ ਸਤਾਰਾਂ ਕਿੱਲੋ ਦਾ ਕੰਡੇ ਤੇ ਰੱਖਣ ਵਾਲੇ ਦਾ।
ਹਾਈਟ ਆ ਗਈ ਜਿੱਦਾਂ ਆਪਾਂ ਕਹਿੰਦੇ ਆ ਮੀਡੀਅਮ ਵਿੱਚ ਵਾਲੀਆਂ ਮਈਆਂ ਵਾਲੀ, ਪਰ ਲੰਬੀ ਲੰਬੀ ਬਹੁਤ ਆ, ਚੜਾਈ ਚੜੂਈ ਬਹੁਤ ਆ। ਤੇ ਆਰਡਰ ਇੱਥੋਂ ਦਿਖਾ ਦੇ ਕਰੀ, ਆਰਡਰ ਬਹੁਤ ਸੋਹਣਾ ਰੱਖਦੀ ਆ, ਆਰਡਰ ਵਾਲਾ ਲੇਖਾ ਨਹੀਂ ਬਾਈ। ਚਵਾਈ ਦੀ ਕਿਵੇਂ ਆ ਇਹ?
ਇੱਕ ਨੰਬਰ ਚਵਾਈ ਹੈ ਵੀਰ ਜੀ।
ਸ਼ਰਲਾ ਛਿੱਟਾ ਟੈਟ ਫੈਟ ਵੱਧ ਘੱਟ ਥਾਣਾ।
ਮੈਂ ਸਭ ਕਾਹੇ ਦੀ ਗਾਰੰਟੀ ਹੈ ਵੀਰੇ ਯਾਰ ਇੱਥੋਂ।
ਪੈਸੇ ਕਿੰਨੇ ਲਵਾਂਗੇ ਇਹਦੇ ਅੱਜ?
ਇਹਦਾ ਲੈਣ ਦੇਣਾ ਡੇਢ ਲੱਖ ਰੁਪਈਆ ਜੀ।
ਪੂਰਾ ਡੇਢ ਮਾਨਤਾਨ ਦੇ ਮਾਨਤਾਨ ਬਾਈ ਕਹਿੰਦਾ ਥੋੜਾ ਬੜਾ ਕਰ ਦਾਂਗੇ।
ਹਾਂਜੀ ਹਾਂਜੀ, ਬਸ ਥੋੜਾ ਮੋਟਾ ਮਾਨਤਾਨ ਹੋ ਜੂਗਾ
ਤੇ ਕਰੀ ਉਰਲੇ ਬੰਨੇ ਆ ਕੇ ਕੱਟਾ ਦਿਖਾ ਦੇ ਵਿਊ ਕਰਕੇ, ਉੱਥੇ ਜੇ ਹੋ ਜਾ ਗਾਂਹ ਨੂੰ, ਕਿਉਂਕਿ ਥੋੜਾ ਜਿਵੇਂ ਬਾਈ ਪਸ਼ੂ ਤੋਰਦਾ ਨਹੀਂ, ਤੋਰਨ ਕਰਕੇ ਭੀੜ ਕਰਕੇ ਸਮੱਸਿਆ। ਤੇ ਬਾਕੀ ਕਲਿੱਪ ਇਹਦੀ ਵੀਡੀਓ ਦੇ ਉੱਤੇ ਚੱਲੀ ਜਾਂਦੀ ਆ ਤੁਰਦੇ ਦੀ, ਉੱਥੋਂ ਇਹਦੀ ਤੋਰਾ ਤੂਰਾ ਤੁਸੀਂ ਚੈੱਕ ਕਰ ਸਕਦੇ ਹੋ, ਉਹ ਕਲਿੱਪ ਨਾਲ ਨਾਲ ਚੱਲੀ ਜਾਂਦੀ ਆ। ਉਮਰ ਕਿੰਨੀ ਕਾ ਬਾਈ ਇਹਦੀ?
ਬਾਈ। ਇਹ ਦੋ ਸਾਲਾਂ ਦਾ ਹੀ ਆ, ਦੋ ਤੋਂ ਵੀ ਅੰਦਰ ਹੀ ਆ ਜੀ ਹਜੇ।
ਦੰਦ ਕੋਈ ਸਿੱਟਿਆ ਹੋਵੇ?
ਇੱਕ ਦੰਦ ਸਿੱਟਿਆ ਜੀ।
ਠੀਕ ਆ ਗੱਲ, ਇੱਕ ਸਿੱਟ ਗਿਆ, ਦੋ ਦੇ ਏੜ ਗੇੜ ਹੈ। ਕਿਹੜੇ ਸੀਮਨ ਦਾ ਆਪ ਬਾਈ ਇਹ?
ਇਹ ਕੋਹੇਨੂਰ ਦਾ ਜੀ।
ਆਪ ਕੋਹੀਨੂਰ ਦਾ। ਤੇਰੀ ਮਾਂ ਦਾ ਰਿਕਾਰਡ ਕੋਈ
ਮਾਂ ਇਹਦੀ ਆਪਣੇ ਕੋਲੇ ਹੀ ਖੜੀ ਆ ਬਾਈ ਜੀ, ਜੁਗਰਾਜ ਦੀ ਆ।
ਜੋਗਰਾਜ ਦੀ
ਹਾਂ, ਸਾਢੇ ਚੌਵੀ ਕਿਲੋ ਕੰਡੇ ਲਾਵਾਂ ਦੁੱਧ ਆ ਜੀ ਉਹ ਥੱਲੇ।
ਰਿਕਾਰਡ ਕਰਾਇਆ ਕਿਤੇ ਦੁੱਧ ਦਾ ਮਾਂ ਦਾ?
ਹਾਂਜੀ ਹਾਂਜੀ, ਆਪਣਾ ਸਰਕਾਰੀ ਰਿਕਾਰਡ ਹੋਇਆ ਜੀ ਹਸਪਤਾਲ 'ਚ ਇੱਥੇ।
ਸਰਕਾਰੀ ਹਸਪਤਾਲ 'ਚ ਇਹਦੀ ਮਾਂ ਦਾ ਸਾਢੇ ਚੌਵੀ ਕਿਲੋ ਸਾਢੇ ਚੌਵੀ ਕਿਲੋ ਰਿਕਾਰਡ ਹੋਇਆ।
ਹਾਂਜੀ ਹਾਂਜੀ ਹਾਂਜੀ।
ਬਲੱਡ ਲਾਈਨ ਇਹਦੀ ਵੀ ਮਜ਼ਬੂਤ ਆ।
ਬਾਕੀ ਐਤਕੀ ਇਹ ਕਿਰਪਾ ਰਹੇ ਜੀ, ਇਹਨੇ ਬਾਰ੍ਹਵੇਂ ਮਹੀਨੇ 'ਚ ਸੂ ਪੈਣਾ। ਪੀਡੀਐਫ ਦੇ ਮੇਲੇ ਵੇਲੇ ਨੂੰ ਪੂਰੀ ਤਿਆਰੀ ਕਰਾਂਗੇ ਤੇ ਜ਼ੋਰ ਲਾ ਕੇ ਪਸ਼ੂ ਘਟਾ ਕੇ।
ਠੀਕ ਆ ਗੱਲ ਆ। ਬਾਈ ਕਹਿੰਦਾ ਤਿਆਰੀ ਫਿਰ ਮੇਲੇ ਦੀ ਵੀ ਆ। ਸਾਢੇ ਚੌਵੀ ਕਿਲੋ ਦਾ ਮਾਂ ਦਾ ਰਿਕਾਰਡ ਹੈ। ਬਾਪ ਵਾਲੀ ਲਾਈਨ ਤੋਂ ਕਿਹੜੇ ਪਾਸੋਂ ਆ ਗਿਆ?
ਕੋਹੇਨੂਰ ਜੀ, ਐਲ ਈ ਡੀ ਐਫ।
ਕੋਹੀਨੂਰ ਦਾ, ਐਲਡੀਐਫ ਵਾਲਿਆਂ ਦਾ।
ਹਾਂਜੀ ਹਾਂਜੀ, ਹਿਸਾਰ ਸੀਮਨ ਆ ਜੀ ਜਿਹੜਾ ਬਣਦਾ ਸੀ ਉਹਨਾਂ ਦਾ।
ਹਾਂ, ਐ ਮੰਨ ਲਓ ਵੀ ਬੱਚੇ ਨੇ ਜਿਹੜੇ ਦੁੱਧ ਵਾਲੀ ਪੈਦਾ ਕਰੂ, ਟੈਸਟੀਕਲ ਦਾ ਸਾਫ ਆ ਜਮਾ।
ਹਾਂਜੀ ਹਾਂਜੀ, ਮੈਂ ਕਿਹਾ ਜਮਾਂ ਗਾਰੰਟੀ ਹੈ ਵੀਰੇ ਸਭ ਕਾਹੇ ਦੀ।
ਕਿੰਨੇ ਪੈਸੇ ਲੈ ਲਾਂਗੇ ਇਹ ਕੱਟੇ ਦੇ ਬਾਈ?
ਇਹ ਕੱਟੇ ਦਾ ਲੈਣ ਦੇਣ ਨੱਬੇ ਹਜ਼ਾਰ ਰੁਪਇਆ ਜੀ।
ਪੂਰਾ ਨੱਬੇ।
ਹਾਂਜੀ,
ਭਾ ਬੜੇ ਲੋਟ ਨੇ ਯਾਰ ਆਪਣੀ, ਕਿਉਂਕਿ ਮਾਰਕੀਟ 'ਚ ਅਕਸਰ ਘੁੰਮਦੇ ਆ।
ਬਸ ਆਪਾਂ ਮਗਜ ਨਹੀਂ ਮਾਰਨਾ, ਨਾ ਥੱਲੇ ਆਉਣਾ ਨਾ ਉੱਤੇ, ਆਪਣਾ ਇੱਕ ਰੇਟ ਜਿਹੀ ਹੈ ਜੀ।
ਠੀਕ ਆ ਗੱਲ। ਰੇਟ ਬਾਈ ਦੇ ਫਿਕਸ ਜੇ ਨੇ ਤੇ ਸਿੰਗ ਕੱਟੇ ਦਾ ਬਣਦਾ ਜਮਾ। ਬਾਡੀ ਵਾਲੇ ਪੱਖ ਤੋਂ ਤੁਸੀਂ ਦੇਖੀਏ ਜਾਂਦੇ ਹੋ ਵੀ ਲਾਜਵਾਬ ਆ ਹਰੇਕ ਪੱਖ ਤੋਂ।
ਬਾਕੀ ਕਿਸੇ ਪਸ਼ੂ ਨਾਲ ਕੋਈ ਛੇੜਖਾਨੀ ਜੀ, ਕਿਸੇ ਦਾ ਸਿੰਗ ਨਹੀਂ, ਕਿਸੇ ਦਾ ਖੁਰ ਕੁਛ ਨਹੀਂ ਬਣਾਇਆ ਜੀ, ਕੋਈ ਕਾਟਿੰਗ ਨਹੀਂ, ਜਿਵੇਂ ਨੈਚੁਰਲ ਨੇ ਜੀ ਸਾਰੇ ਡੰਗਰ।
ਠੀਕ ਆ ਗੱਲ। ਨੈਚੁਰਲ ਪਸ਼ੂ ਨੇ ਸਾਰੇ। ਤੇ ਹੁਣ ਤੁਹਾਨੂੰ ਨਾ ਗਾਵਾਂ ਵਾਲੇ ਪੱਖ 'ਚ ਲੈ ਕੇ ਚੱਲਦੇ ਆ, ਦੋ ਦਿਖਾਉਂਦੇ ਆ ਟੌਪ ਦੀਆਂ ਗਾਵਾਂ। ਲਾ ਦੋ ਬੈੜਾਂ ਦਿਖਾਵਾਂਗੇ, ਇੱਕ ਬੱਚੀ ਆ ਦਿਖਾਉਂਦੇ ਆ। ਸੂਆ ਕਿਹੜਾ ਬਾਈ ਦਾ?
ਦੂਸਰਾ ਹੀ ਹੈ ਵੀਰ ਜੀ।
ਦੂਜਾ ਸੂਆ। ਕਾ ਇੱਕ ਦਿਨ ਦੀ ਸੂਈ ਆ?
ਇਹਨੂੰ ਅੱਜ ਤੀਸਰਾ ਦਿਨ ਹੈ ਵੀਰ ਜੀ, ਕੱਲ ਸੁਬਾਹ ਖਾਲੀ ਕਰੀ ਤੀ ਇਹ ਬੌਲਿਆਂ ਆਪਾਂ।
ਸੂਈ ਨੂੰ ਤੀਜਾ ਦਿਨ ਆ। ਤੇ ਆਪ ਕਿਹੜੇ ਸੀਮਨ ਦੀ ਆ?
ਇੱਕ ਸੌ ਅਠਾਹਠ ਨੰਬਰ ਆ ਜੀ।
ਇਹ ਆ ਗਈ ਸੱਜਣੋ ਇੱਕ ਸੌ ਅਠਾਹਠ ਨੰਬਰ ਦੀ। ਬਾਡੀ ਬੂਡੀ ਵਾਲੇ ਪੱਖ ਤੋਂ ਬਾਹਲੀ ਮਜ਼ਬੂਤ ਆ। ਇੱਥੇ ਰੋਕੀ ਲੰਬੀ ਜੀ ਖੜਾ ਕੇ, ਇਹ ਇੱਥੇ ਇੱਥੇ ਰੋਕ ਲੈ ਬਸ। ਇੱਥੋਂ ਦਿਖਾ ਗਿਆ ਰੀ ਉਹ ਗੈਪ ਗੂਪ ਕਿੰਨਾ ਥਣਾਂ 'ਚ, ਤੇ ਆਰਡਰ ਦੀ ਜੜ ਬਾਹਲੀ ਮਜ਼ਬੂਤ ਆ। ਤੋੜ ਦਿਆ ਇਹਨੂੰ, ਇਹ ਤੋੜ ਦੇ ਅੰਦਰ ਨੂੰ, ਇੱਧਰ ਨੂੰ ਇਹ ਤੋੜ ਦੇ। ਤੇ ਬਾਡੀ ਵਾਲੇ ਪੱਖ ਤੋਂ ਜਿਵੇਂ ਤੁਹਾਨੂੰ ਦੱਸਿਆ ਵੀ ਤੋਰਾ ਨਹੀਂ ਹੁੰਦਾ, ਉਹਦੇ ਪਸ਼ੂ ਖੜੇ ਰਹਿੰਦੇ ਆ, ਉਹਦੇ ਕਰਕੇ ਥੋੜਾ ਜਿਹਾ ਡਰਦੇ ਜ਼ਰੂਰ ਆ, ਪਰ ਮਜ਼ਬੂਤ ਬਾਹਲੀ ਆ ਜੇ ਗੱਲ ਕਰ ਲਈਏ। ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ ਵੀ ਛੋਟੇ ਹਾਥੀ 'ਚ ਨਹੀਂ ਇਹ ਚੜਨ ਵਾਲੀ ਬੈੜ ਹੈਗੀ। ਬੋਚ ਕੇ ਘੂਰ ਦੇ ਮਾੜਾ ਜਿਹਾ, ਐ ਨਹੀਂ ਕਿਹੜਾ ਦਬਾ ਕੇ ਬੰਨਦੇ ਬਾਈ ਉਧਰੋਂ।
ਤੇ ਆ ਗਈ ਲੈਗ ਸਕੋਰ ਵਾਲੇ ਪੱਖ ਤੋਂ ਮਜ਼ਬੂਤ, ਪਰ ਜਿਹੜੀ ਦੀ ਇੱਥੇ ਰੋਕ ਲਈ ਬਾਈ, ਲੰਬੀ ਖੜਾ ਕੇ ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਥੋੜਾ ਜਿਹਾ ਧੱਕਾ ਕਰਦੇ ਨੇ ਪਸ਼ੂ ਕਿਉਂਕਿ ਖੋਲੇ ਨਹੀਂ। ਜੜ ਵਾਲੀ ਮਜ਼ਬੂਤ ਆ। ਸਮਾਂ ਸਵੇਰ ਦਾ ਗਿਆਰਾਂ ਕੁ ਵਜੇ ਦਾ। ਚਬਾਈ ਇਹਦੀ ਹੋਈ ਹੋਈ ਆ, ਉਰਲੇ ਬੰਨਿਓ ਦਿਖਾ ਕਰੀ ਇੱਥੋਂ। ਚਬਾਈ ਬਾਈ ਨੇ ਇਹਦੀ ਕੀਤੀ ਹੋਈ ਆ ਤੇ ਗੈਪ ਥਣਾ 'ਚ ਫੁੱਲ ਆ ਤੇ ਬੱਚੀ ਐ ਲੱਗੂਗੀ ਵੀ ਯਾਰ ਜਿਵੇਂ ਬਾਹਲੇ ਵੱਡੇ ਕੱਦ ਕਾਠ ਦੀ ਆ। ਲੰਬੀ ਵੀ ਜ਼ਿਆਦੇ ਆ, ਵੱਡੀ ਵੀ ਫੁੱਲ ਆ ਤੇ ਮਜ਼ਬੂਤ ਵੀ ਆ ਗਈ ਬਾਈ ਹਨਾ, ਅੰਗਾ ਪੈਰਾਂ ਦੀ ਵੀ ਲੈਗ ਸਕੋਰ ਤੋਂ ਲਾ ਕੇ।
ਜੀ ਜੀ
ਇੱਕ ਸੌ ਅਠਾਹਠ ਨੰਬਰ ਕਿਹੜਿਆਂ ਦਾ ਬਾਈ?
ਇਹ ਸੈਗ ਦਾ ਵੀਰ ਜੀ, ਇਹ ਤਾਂ ਬੁੱਲ ਮਰਿਆ ਹੋਇਆ, ਦੋ ਹਜ਼ਾਰ ਨੌ ਦਾ ਜੀ।
ਸੈਗ ਦਾ।
ਆਪਣੇ ਕੋਲ ਪੰਜਾਹ ਕੁ ਸਟਰਾ ਪਿਆ ਇਹਦੇ ਸੀਮਨ ਦੇ ਹਜੇ ਵੀ।
ਠੀਕ ਆ ਗੱਲ। ਤੇ ਦੁੱਧ ਹੁਣ ਤੀਜੇ ਦਿਨ ਬੋਲਾ ਜਮਾ ਸਹੀ ਕਿੰਨਾ?
ਇਹ ਪੱਚੀ ਲੀਟਰ ਕੰਡੇ ਵਾਲਾ ਜੀ ਇਹਦੇ ਕੋਲੋਂ।
ਪੱਚੀ ਕਿਲੋ ਕੰਡੇ ਦਾ ਹੈਗਾ ਇੰਨੀ ਗਰਮੀ 'ਚ।
ਮੈਂ ਕਿਹਾ ਬਾਈ ਜੀ, ਜੇ ਤਾਂ ਕਿਸੇ ਨੇ ਦੁੱਧ ਤੇ ਤਿਆਰ ਕਰਕੇ ਲੈਣੇ ਤਾਂ ਚਾਲੀ ਲੀਟਰ ਦੇਵਾਂਗੇ ਇਹਦਾ ਦੁੱਧ ਆਪਾਂ ਦਸ ਦਿਨਾਂ ਨੂੰ।
ਠੀਕ ਆ ਗੱਲ। ਤਾਂ ਅੱਜ ਪੱਚੀ ਕਿਲੋ ਬੋਲਾ ਹਾਜ਼ਰ ਆ।
ਹਾਂ, ਚਾਲੀ ਕਿਲੋ ਕੰਡੇ ਲਾ ਦਿਆਂਗੇ ਜੀ ਇਹਦਾ।
ਤੇ ਨਾਲ ਬੱਚਾ ਕੀ ਆ ਇਹਦੇ?
ਇਹਦੇ ਮਾਂਗਰ ਬੱਸੀ ਆ ਜੀ, ਉਹ ਆਪਾਂ ਦੇਣੇ ਨਹੀਂ ਵੀਰ ਜੀ, ਸੈਕਟਰ ਸੀਮਨ ਦੀ ਆ, ਪਹਿਲਾਂ ਦੱਸਿਆ ਚੰਗਾ।
ਠੀਕ ਆ ਗੱਲ। ਆ ਬੱਚੀ ਆ ਗਈ ਨਾਲ। ਬੱਚੀ ਬਾਈ ਕਹਿੰਦਾ ਆਪਾਂ ਨੇ ਦੇਣੀ ਨਹੀਂ ਹੈਗੀ, ਬੱਚੀ ਰੱਖਣੀ ਆ ਇਹਦੀ। ਕੋਈ ਨਹੀਂ ਬਾਈ, ਬੋਝ ਕੇ ਲੈ ਚਲੋ ਉਧਰਲੇ ਬੰਨੇ, ਪਰੇਸ਼ਾਨ ਨਾ ਕਰ। ਤੇ ਬੱਚੀ ਬਾਈ ਕਹਿੰਦਾ ਆਪਾਂ ਰੱਖਾਂਗੇ, ਉਹ ਇਹਦੇ ਥੱਲੇ ਲਾ ਕੇ ਦਿਖਾ ਦਾਂਗੇ, ਤਸੱਲੀ ਕਰਾ ਦਾਂਗੇ ਵੀ ਇਸੇ ਦਾ ਬੱਚਾ।
ਹਾਂਜੀ ਹਾਂਜੀ
ਦਿਨ ਤੀਜਾ ਜੇ ਇਹਨੂੰ ਨਾ ਬੱਚੀ ਤੇ ਮਾਰ ਦੇ ਕਰੀ। ਇਧਰਲੇ ਬੰਨੇ ਆ ਖੜੀ ਹੈਗੀ, ਆਹ ਬੱਚੀ ਆ ਗਈ ਇਹਦੀ। ਬੱਚੀ ਬਾਈ ਕਹਿੰਦਾ ਆਪਾਂ ਨੇ ਦੇਣੀ ਨਹੀਂ। ਹਾਂ, ਇਧਰਲੇ ਬੰਨੇ ਵਾਲੀ ਆ। ਤੇ ਹੁਣ ਲਿਆ ਬੈੜ ਵਾਲੇ ਪਾਸੇ। ਬੈੜ ਦਾ ਕੀ ਰੇਟ ਰਹੂਗਾ ਬਾਈ?
ਇਹ ਵੀਰ ਜੀ ਇਹਦੀਆਂ ਸੱਤ ਪੀੜ੍ਹੀਆਂ ਆਪਣੇ ਕੋਲੇ ਜੀ ਇਹ ਜਾਨਵਰ ਦੀਆਂ।
ਇਹ ਬੱਚੀ ਦੀਆਂ?
ਹਾਂਜੀ, ਇਹ ਇੰਪੋਰਟਰ ਤੇ ਆ ਗਈ।
ਠੀਕ ਆ ਗੱਲ, ਠੀਕ ਆ ਗੱਲ,
ਥੋੜਾ ਜਿਹਾ ਇਹਦਾ ਲੈਣ ਦੇਣ ਮੁੱਲ ਹਾਈ ਹੈ ਜੀ, ਜੇ ਤਾਂ ਕਿਸੇ ਵੀਰ ਨੂੰ ਚੰਗੀ ਲੱਗੂ ਤਾਂ ਹੀ ਫੋਨ ਕਰੇ, ਨਹੀਂ ਕੋਈ ਲੋੜ ਨਹੀਂ ਜ਼ਿਆਦਾ ਆਪਾਂ ਨੂੰ ਇਹਦੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ,
ਕਿੰਨੇ ਹੀ ਦੇ ਦਾਂਗੇ ਜਮੀ?
ਇਹਦਾ ਇੱਕ ਲੈਣ ਦੇਣਾ ਜੀ, ਦੋ ਲੱਖ ਰੁਪਇਆ ਲੈਣਾ ਹੀ ਹੈ ਜੀ ਇਹਦਾ ਬਸ।
ਪੂਰੇ ਦੋ ਲੱਖ ਦੀ ਇਹ ਦੇਣੀ ਆਪਾਂ ਨੇ। ਤੇ ਪੀੜੀਆਂ ਇਹਦੀਆਂ ਬਾਈ ਕਹਿੰਦਾ ਸੱਤ ਨੇ ਆਪਣੇ ਕੋਲੇ। ਤੇ ਵੱਡੀ ਬੁੱਢੀ ਆ ਗਈ ਫੁੱਲ ਆਪ ਇੱਕ ਸੌ ਅਠਾਹਠ ਨੰਬਰ ਦੀ ਆ। ਤੇ ਹੁਣ ਗਹਿਰੀ ਤੋਰ ਦੇ ਬਾਈ।
ਇਹਦੀ ਮਾਂ ਵੇਚੀ ਹੈ ਵੀਰ ਜੀ ਆਪਾਂ ਨਾਭੇ ਨੂੰ ਕਿਸੇ ਦੇ ਪੌਣੇ ਚਾਰ ਲੱਖ ਰੁਪਏ ਦੀ ਇਹਦੀ ਮਾਂ।
ਚਾਰ ਲੱਖ ਦੀ।
ਹਾਂਜੀ ਹਾਂਜੀ
ਠੀਕ ਆ ਗੱਲ। ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਕਰ ਦੂਗੀ ਬਾਈ?
ਪੀਕ ਲੈਵਲ ਤੇ ਇਹਨੇ ਪਲੂਣ ਨੇ ਤਰਤਾਲੀ ਲੀਟਰ ਦੁੱਧ ਕੱਢਿਆ ਹੈ ਜੀ ਸਾਡੇ ਕੋਲ।
ਤਰਤਾਲੀ ਲੀਟਰ ਪਹਿਲਣ ਨੇ।
ਹਾਂਜੀ, ਪਲੂਣ ਹਾਂ,
ਠੀਕ ਆ ਗੱਲ। ਵੀ ਐਤਕੀ ਗਰਮੀ ਦੇ ਹਿਸਾਬ ਨਾਲ ਚਾਲੀ ਪਲੱਸ ਹੀ ਦੇ ਦੂ।
ਚਾਲੀ ਲੀਟਰ ਹੀ ਕਹਿ ਕੇ ਦਿੰਨੇ ਆਪਾਂ। ਫਾਰਮ 'ਚ ਚਲੀ ਗਈ ਗਾਂ, ਉੱਥੇ ਜਿੰਨਾ ਮਰਜ਼ੀ ਦੁੱਧ ਚੋਲੇ ਅਗਲਾ ਉੱਥੇ ਆਪਣਾ।
ਠੀਕ ਆ ਜੀ। ਤੇ ਪੱਚੀ ਕੰਡੇ ਹੁਣ ਲਵਾ ਦਾਂਗੇ।
ਹਾਂਜੀ ਹਾਂਜੀ ਚਾਹੇ ਦਸ ਟਾਈਮ ਚੋਈ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ ਗੱਲ। ਤੇ ਹੁਣ ਤੋਰ ਦੇ ਅਗਲੇ ਨੰਬਰ ਵਾਲੀ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਦੂਸਰੇ ਆ ਜੀ,
ਦੂਜਾ ਸੂਆ। ਇਹ ਕਿਹੜਿਆਂ ਦੀ ਆ?
ਇਹ ਪੈਨੀ ਮੇਕਰ ਦੀ ਆ ਜੀ।
ਇਹ ਕਿਹੜਿਆਂ ਦਾ ਆ ਗਿਆ ਬਾਈ?
ਇਹ ਵੀ ਇਸ ਦਾ ਵੀਰ ਜੀ ਇੰਪੋਰਟ ਹੁੰਦਾ ਤੀ ਇਹ ਪਹਿਲਾਂ।
ਇਹ ਆ ਗਈ ਏ ਬੀ ਐਸ ਦੇ ਪੈਨੀ ਮੇਕਰ ਦੀ। ਲੈ ਚੱਲ ਬਾਈ, ਵੱਡੀ ਬੁੱਢੀ ਆ ਗਈ ਇਹ ਵੀ ਫੁੱਲ। ਇਹ ਵੀ ਜਹਾਜ਼ ਹੀ ਆ, ਮਜ਼ਬੂਤ ਵਾਲੀ ਆ। ਇੱਕ ਗੱਲ ਤੁਹਾਨੂੰ ਸ਼ੁਰੂ ਜੀ ਦੱਸੀ ਆ ਵੀ ਤੋਰਨ ਕਰਕੇ ਨਾ ਪਸ਼ੂ ਕਈ ਵਾਰੀ ਲੱਗ ਜਾਂਦੇ ਆ ਕਰਨ। ਇੱਧਰ ਨੂੰ ਘੁਮਾ ਦੀ ਕੇਰਾਂ ਬਾਈ, ਇੱਥੋਂ ਕਰੀ ਲੰਬਾਈ ਆ ਜੂਗੀ ਇਹਦੀ। ਲੈ ਚੱਲ ਬਾਈ, ਲੈ ਚੱਲ, ਲੈ ਚੱਲ ਗਾਂਹ ਨੂੰ। ਦਿਨ ਕਿੰਨੇ ਪੈਂਡਿੰਗ ਨੇ ਇਹਦੇ ਬਾਈ?
ਇਹਦੇ ਦਸ ਦਿਨ ਨੇ ਵੀਰ ਜੀ।
ਇਹਦਾ ਕੀ ਰਿਕਾਰਡ ਰਿਹਾ ਬਾਈ?
ਇਹ ਵੀ ਚਾਲੀ ਇਕਤਾਲੀ ਕਿਲੋ ਦੁੱਧ ਪਾਉਂਦੀ ਰਹੀ ਹੈ ਜੀ ਪਲੂਣ।
ਕਿਹੜੇ ਤੋਂ ਗੱਬਣਾ ਅੱਗੇ ਇਹ?
ਇਹ ਪੀਡੀਐਫ ਦਾ ਜਮਾਸ ਕਾ ਸੈਕਸਡ।
ਪੀਡੀਐਫ ਦਾ ਜਮਾਸਕ ਸੈਕਸਡ ਲੱਗਿਆ ਇਹਦੇ।
ਜਮਾਸ ਕਾ। ਹਾਂ ਹਾਂ, ਮਾਲ ਸਾਰੇ ਦੀ ਸੈਕਸਡ ਆਈ ਆਪਣੇ ਟੋਟਲੀ।
ਆ ਟੀਕਾ ਬਾਈ ਕਹਿੰਦਾ ਇਹਦੇ ਲੱਗਿਆ ਸੈਕਸਡ। ਪਰ ਇੱਕ ਗੱਲ ਦੱਸਦਾ ਨਾ, ਜਗ੍ਹਾ ਦੀ ਤੰਗੀ ਜ਼ਰੂਰ ਆ, ਪਰ ਜਾਨਵਰ ਮਜ਼ਬੂਤ ਵਾਲੇ ਨੇ ਹਰੇਕ ਪੱਖ ਤੋਂ, ਲੈਗ ਸਕੋਰ ਤੋਂ, ਬਾਡੀ ਤੋਂ, ਕੱਦ ਵਿੱਡ ਤੋਂ। ਜਿਵੇਂ ਕਈ ਵਾਰੀ ਨਾ ਵੱਡਾ ਪਸ਼ੂ ਲੇਦਾ ਜਾ ਹੁੰਦਾ ਜਾਂ ਪੈਰਾਂ ਦਾ ਮਜ਼ਬੂਤ ਨਹੀਂ ਹੁੰਦਾ, ਉਹ ਸਿਸਟਮ ਨਹੀਂ ਹੈਗਾ। ਉਰਲੇ ਬੰਨੇ ਲਿਆ ਗੈਰੀ ਕੈਮਰਾ ਤੋਰੀ, ਇੱਕ ਪੈਰ ਗਾਹਾਂ ਬਾਈ, ਮਾੜਾ ਜਿਹਾ ਮਾੜਾ ਗਾਂਹ ਕਰ ਦੇ ਜਾਂ ਪਿਛਾਂਹ ਕਰ ਦੇ ਜਾਂ ਗਾਂਹ ਕਰ ਦੇ। ਤੇ ਇੱਥੇ ਇੱਥੋਂ ਦਿਖਾ ਗੈਰੀ ਬੈੜ, ਇਹ ਵੀ ਲੰਬੀ ਕਿੰਨੀ ਆ ਗਈ, ਲੰਬੀ ਲੰਬੀ ਇਹ ਵੀ ਫੁੱਲ ਆ। ਇਹਦਾ ਰਿਕਾਰਡ ਕੀ ਦੱਸਿਆ ਬਾਈ?
ਇਹ ਵੀ ਚਾਲੀ ਕਿਲੋ ਵਾਲੀ ਵੀਰ ਜੀ।
ਠੀਕ ਆ ਗੱਲ ਆ। ਚਾਲੀ ਕਿਲੋ ਵਾਲੀ ਬੈੜ ਆ ਬਾਈ ਕਹਿੰਦਾ, ਇਹ ਵੀ ਲੈ ਚੱਲ ਬਾਈ ਉਧਰ ਨੂੰ। ਸੂਆ ਦੂਜਾ ਦਾ?
ਹਾਂਜੀ ਹਾਂਜੀ।
ਸੂਆ ਦੂਜਾ ਤੇ ਇਹ ਆ ਗਈ ਪੈਨੀ ਮੇਕਰ ਦੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਫਿਕਸ ਹੈ ਡੇਢ ਲੱਖ ਰੁਪਇਆ ਜੀ।
ਇਹ ਬਾਈ ਕਹਿੰਦਾ ਦੇਣੀ ਆ ਫਿਕਸ ਜੀ ਡੇਢ ਲੱਖ ਦੀ, ਕਿਉਂਕਿ ਬੈੜਾਂ ਚੰਗੇ ਰਿਕਾਰਡ ਵਾਲੀਆਂ ਨੇ। ਜੇ ਇਹ ਖੁੱਲੇ ਫਾਰਮ 'ਚ ਜਾਂਦੀਆਂ ਨੇ ਤਾਂ ਇੱਥੇ ਨਾਲੋਂ ਪੰਜ ਤੋਂ ਸੱਤ ਲੀਟਰ ਦੁੱਧ ਵਧਾ ਦੇਣਗੀਆਂ ਇਹ ਜਦੋਂ ਖੁੱਲੇ ਫਾਰਮ ਦੇ ਵਿੱਚ ਜਾਣਗੀਆਂ, ਕਿਉਂਕਿ ਇੱਥੇ ਥੋੜਾ ਜਗ੍ਹਾ ਦਾ ਵਾਸ ਆ। ਫਾਰਮ ਬਾਈ ਨੇ ਰੈਡੀ ਕਰ ਲਿਆ ਤੇ ਉਸ ਤੋਂ ਬਾਅਦ ਪਸ਼ੂ ਉੱਥੇ ਲੈ ਕੇ ਜਾਣੇ ਆ। ਜੇ ਬਾਈ ਕਹਿੰਦੇ ਬੈੜਾਂ ਵਿਕੀਆਂ ਚੰਗੀ ਕੀਮਤ ਦੀ ਵੇਚਾਂਗੇ, ਥੱਲੇ ਡਿੱਗ ਕੇ ਵੇਚਣ ਵਾਲੇ ਪਸ਼ੂ ਵੀ ਨਹੀਂ ਹੈਗੇ ਯਾਰ, ਸਾਰੇ ਪਸ਼ੂ ਜੈਨੂਅਨ ਨੇ। ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਇੱਕ ਸੌ ਸੱਤਰ ਜੀ ਇੱਕੀ ਪੰਜ ਸੌ ਉਣੰਜਾ।
ਹਾਂਜੀ। ਚੁਰਾਨਵੇਂ ਇੱਕ ਸੱਤਰ ਇੱਕੀ ਪੰਜ ਸੌ ਉਣੰਜਾ ਬਾਈ ਦਾ ਨੰਬਰ ਹੈ, ਪਿੰਡ ਕਾਤਰੋਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨ।